Ludhiana ਸ਼ਹਿਰ ਦੇ ਵਿੱਚ ਚੋਰੀ ਚਕਾਰੀ ਦੀਆਂ ਵਾਰਦਾਤਾਂ ਨਹੀਂ ਰੁਕ ਰਹੀਆਂ। ਤਾਜ਼ਾ ਮਾਮਲਾ Ludhiana ਦੇ ਚੌੜਾ ਬਾਜ਼ਾਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਦੇਰ ਰਾਤ ਚੋਰਾਂ ਨੇ ਕੰਧ ਤੋੜ ਕੇ ਕੱਪੜਿਆਂ ਦੀ ਦੁਕਾਨ ਦੇ ਵਿੱਚ ਹੱਥ ਸਾਫ਼ ਕਰ ਦਿੱਤਾ ਹੈ, ਜਿਸ ਦੀਆਂ ਤਸਵੀਰਾਂ CCTV ਕੈਮਰੇ 'ਚ ਕੈਦ ਹੋ ਜਾਂਦੀਆਂ ਨੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੁਕਾਨ ਮਾਲਕ ਨੇ ਦੱਸਿਆ ਕਿ ਦੇਰ ਰਾਤ ਇਹ ਵਾਰਦਾਤ ਹੁੰਦੀ ਹੈ ਤੇ ਨੌਜਵਾਨ ਦੁਕਾਨ ਦੇ ਵਿੱਚ ਧੱਕੇ ਦੇ ਨਾਲ ਵੜ ਜਾਂਦੇ ਨੇ, ਜਿਸ ਤੋਂ ਬਾਅਦ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। Ludhiana Live ਦੇ ਲਈ ਠਿੰਗਾ।
ਮੇਰਾ ਨਾਮ ਜਸਪ੍ਰੀਤ ਸਿੰਘ ਕਾਕਾ ਮਾਛੀਵਾੜਾ ਜੀ, ਤੇ ਮੇਰੀ ਦੁਕਾਨ ਦਾ ਨਾਮ ਹੈ ਦਸ਼ਮੇਸ਼ ਸਿਲਕ ਸਟੋਰ, ਮਾਛੀਵਾੜੇ ਵਾਲੇ। ਅੱਜ ਮੈਂ ਜੋ ਦੁਕਾਨ ਤੇ ਆਇਆ ਵਾਂ ਸਵੇਰੇ, ਤੇ ਉੱਪਰਲੇ ਜਦੋਂ ਮੈਂ ਮੁੰਡਾ ਭੇਜਿਆ ਸਫਾਈ ਕਰਨ ਵਾਸਤੇ, ਉਹਨੇ ਜੋ ਦੇਖਿਆ ਵਾ ਤੇ ਇੱਕ ਤਾਂ ਗੱਲੇ ਵੀ ਖੁੱਲ੍ਹੇ ਹੋਏ ਸੀ ਸਾਡੇ ਦੁਕਾਨ ਦੇ, ਤੇ ਨਾਲ ਦੀ ਨਾਲ ਉੱਪਰੋਂ ਦੀ ਕੰਧਾਂ ਵੀ ਤੋੜੀਆਂ ਪਈਆਂ ਨੇ ਸਾਡੀ ਦੁਕਾਨ ਦੀ ਵੀ ਤੇ ਨਾਲ ਦੀ ਦੁਕਾਨ ਦੇ ਵੀ। ਤੇ ਤਿੰਨ ਕੁ ਬੰਦੇ ਸੀਗੇ, ਜਿੰਦੇ ਚੋਂ ਇੱਕ ਦੀ ਫੋਟੋ ਕਲੀਅਰ ਆ ਗਈ ਹੈ ਕੈਮਰੇ ਦੇ ਵਿੱਚ, ਤੇ ਜੋ ਪਤਾ ਲੱਗਿਆ ਸਾਨੂੰ ਖਜੂਰ ਚੌਂਕ ਦਾ ਰਹਿਣ ਵਾਲਾ ਵਾ ਮੁੰਡਾ।
ਲੱਭ ਲਿਆ ਬੰਦਾ ਪੁਲਿਸ ਨੇ?
ਨਹੀਂ, ਪੁਲਿਸ ਨੂੰ ਹਜੇ ਅਸੀਂ ਦੱਸਾਂਗੇ ਕਿ ਇਹ ਖਜੂਰ ਚੌਂਕ ਵਾਲੇ ਪਾਸੇ ਦਾ ਹੈਗਾ ਬੰਦਾ, ਕਿ ਟਰੇਸ ਕਰੋ ਤੁਸੀਂ।
ਅੱਗੇ ਵੀ ਚੋਰੀਆਂ ਕਿੱਦਾਂ ਹੋ ਜਾਂਦੀਆਂ ਇਲਾਕੇ ਦੇ ਨਾਲ?
ਪਤਾ ਨਹੀਂ, ਕੋਤਵਾਲੀ ਵੀ ਸਾਡੇ ਨੇੜੇ ਹੈ, 100 ਮੀਟਰ ਦੀ ਦੂਰੀ ਤੇ ਕੋਤਵਾਲੀ ਹੈ, ਤੇ ਕੋਈ ਸਮਝ ਨਹੀਂ ਆ ਰਹੀ ਵੀ ਇੱਥੇ ਕੋਈ ਜ਼ਿਆਦਾ ਪੁਲਿਸ ਵੱਲੋਂ ਅਣਗਹਿਲੀ ਹੈ ਜਾਂ ਕੋਈ ਸਮਝ ਨਹੀਂ ਆ ਰਹੀ ਇੱਥੇ।
ਡਰ ਨਹੀਂ ਰਿਹਾ ਚੋਰਾਂ?
ਡਰ ਨਹੀਂ ਰਿਹਾ ਚੋਰਾਂ ਦੇ ਵਿੱਚ। ਨਾਲੇ ਪਿੱਛੇ ਸਾਰੀ ਹੋਟਲ ਲਾਈਨ ਹੀ ਹੈ ਸਾਡੇ ਬੈਕ ਸਾਈਡ ਤੇ, ਹੋਟਲ ਵੀ ਚੱਲਦੇ ਨੇ 24 ਘੰਟੇ।
ਕੀ ਕਾਰਵਾਈ ਚਾਹੁੰਦੇ ਹੁਣ ਤੁਸੀਂ?
ਅਸੀਂ ਕਹਿੰਦੇ ਹਾਂ ਬੰਦੇ ਨੂੰ ਫੜੋ ਤੇ ਸਾਡੀ ਪੈਸੇ ਦੀ ਰਿਕਵਰੀ ਦਿਓ। ਅੱਗੇ ਮੰਦਾ ਬਹੁਤ ਚੱਲਦਾ ਪਿਆ, ਮੰਦਾ ਬਹੁਤ ਅੱਗੇ।
ਚਾਹ ਹੋ ਗਿਆ ਨਾ, ਮਤਲਬ ਨਹੀਂ ਬੰਦ ਚੋਰੀ ਹੋਣੀ ਹੈ।
ਹਾਂਜੀ, ਜੇ ਪੈਸੇ ਵੱਧ ਪਏ ਹੁੰਦੇ ਤਾਂ ਸਾਰੇ ਲੈ ਜਾਣੇ ਸੀ ਉਹਨਾਂ ਨੇ।